ਅ ਅੱਜ ਅਸੀਂ ਜੰਡਿਆਰਾ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਵਪਾਰੀ ਵਰਗ ਦੀਆਂ ਜੋ ਵੀ ਮੁਸ਼ਕਲਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖ ਕੇ ਇੱਕ ਜਿਹੜੀ ਆ ਉਹ ਮੀਟਿੰਗ ਕੀਤੀ ਆ ਫਾਇਰ ਜਿਹੜੀਆਂ ਫਾਇਰਿੰਗ ਦੀਆਂ ਇਨਸੀਡੈਂਟਸ ਵਾਪਰੇ ਸੀਗੇ ਪਿਛਲੇ ਦਿਨਾਂ ਦੇ ਵਿੱਚ ਸੋ ਅਸੀਂ ਉਹਦੇ ਜਿਹੜੇ ਜਿਹੜੇ ਵੀ ਬੰਦੇ ਉਹਦੇ ਵਿੱਚ ਜ਼ਿੰਮੇਵਾਰ ਨੇ ਅਸੀਂ ਕਾਫੀ ਉਹਨਾਂ ਦੇ ਵਿੱਚੋਂ ਅਰੈਸਟ ਵੀ ਕੀਤੇ ਨੇ ਕਈਆਂ ਦਾ ਇਨਕਾਊਂਟਰ ਵੀ ਹੋਇਆ ਉਹਨਾਂ ਨੇ ਪੁਲਿਸ ਦੇ ਨਾਲ ਮੁਕਾਬਲਾ ਵੀ ਕੀਤਾ ਉਹਦੇ ਵਿੱਚ ਉਹ ਜ਼ਖਮੀ ਵੀ ਹੋਏ ਨੇ ਕੁਝ ਅਸੀਂ ਜਿਹੜੇ ਆ ਉਹਨਾਂ ਤੱਕ ਪੁਲਿਸ ਜਿਹੜੀ ਆ ਪਹੁੰਚ ਚੁੱਕੀ ਆ ਬਹੁਤ ਜਲਦ ਅਸੀਂ ਪੁਲਿਸ ਦੀ ਗ੍ਰਿਫਤ ਦੇ ਵਿੱਚ ਲੈ ਲਾਂਗੇ ਇੱਕ ਅਸੀਂ ਅੱਜ ਹੋਰ ਫੈਸਲਾ ਜੰਡਿਆਲੇ ਦੇ ਵਿੱਚ ਲਿਆ ਆ ਕਿ ਜੰਡਿਆਲਾ ਗੁਰੂ ਕੌਨਸਟੀਟਿਊਐਂਸੀ ਦੇ ਵਿੱਚ ਅਸੀਂ ਕਿਉਂਕਿ ਜੰਡਿਆਲਾ ਗੁਰੂ ਜਿਹੜਾ ਥਾਣਾ ਇਹਦੇ ਤੇ ਕੁਝ ਜਾਦੇ ਪਿੰਡ ਇਹਦੇ ਤੇ ਹੈਗੇ ਨੇ ਨਾਲ ਅਟੈਚ ਨੇ ਸੋ ਅਸੀਂ ਇੱਕ ਨਵੀਂ ਪ੍ਰਪੋਜ਼ਲ ਬਣਾ ਰਹੇ ਆ ਕਿ ਇੱਕ ਨਵਾਂ ਥਾਣਾ ਜਿਹੜਾ ਆ ਨਵਾਂ ਪਿੰਡ ਦਾ ਉੱਥੇ ਬਣਾਇਆ ਜਾਵੇ ਤਾਂ ਕਿ ਇਹ ਜਿਹੜਾ ਡੈਡੀਕੇਟਡ ਹੋ ਸਕੇ ਜੰਡਿਆਲਾ ਤੇ ਥੋੜੇ ਬੂਤੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਨੇ ਇਸ ਤਰ੍ਹਾਂ ਲੱਗਦਾ ਅਸੀਂ 20 ਨਵੀਂ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਅੱਜ ਤੋਂ ਜੰਡਿਆਲਾ ਗਰੂਪ ਦੇ ਵਿੱਚ ਤਾਇਨਾਤ ਕੀਤੇ ਨੇ ਔਰ ਕੋ ਸਿਵਲ ਕਪੜਿਆਂ ਦੇ ਵਿੱਚ ਵੀ ਰਹਿਣਗੇ ਔਰ ਸਾਡੀ ਚੱਪੇ-ਚੱਪੇ ਤੇ ਨਿਗਾਹ ਜਿਹੜੀ ਆ ਉਹ ਰਹੂਗੀ ਅਸੀਂ ਵਪਾਰੀਆਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਪੂਰੀ ਤਰ੍ਹਾਂ ਜਿਹੜੇ ਆ ਉਹ ਸਮਰਪਤ ਆ ਅਸੀਂ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਪ੍ਰੋਟੈਕਟ ਜਿਹੜਾ ਆ ਉਹ ਕਰਾਂਗੇ ਸੋ ਮੇਰੀ ਸਮੂਹ ਵਪਾਰੀ ਵਰਗ ਨੂੰ ਅਪੀਲ ਆ ਕਿ ਉਹ ਬਿਨਾਂ ਕਿਸੇ ਡਰ ਭੈ ਦੇ ਜੇ ਉਹਨਾਂ ਨੂੰ ਕੋਈ ਕਾਲ ਫਰੌਤੀ ਦੀ ਆਉਂਦੀ ਆ ਉਹ ਸਾਡੇ ਪੁਲਿਸ ਦੇ ਧਿਆਨ ਦੇ ਵਿੱਚ ਲਿਆਉਣ ਔਰ ਡਟ ਕੇ ਉਹਦਾ ਜਿਹੜਾ ਮੁਕਾਬਲਾ ਕਰਨ ਸਾਨੂੰ ਦੱਸਣ ਅਸੀਂ ਹਾਕ ਤਰ੍ਹਾਂ ਨਾਲ ਉਹਨਾਂ ਦੀ ਜਿਹੜੀ ਮਦਦ ਕਰਨ ਵਾਸਤੇ ਤਿਆਰ ਆ ਇਸ ਤੋਂ ਇਲਾਵਾ ਜੇ ਕੋਈ ਸੈਲਫ ਡਿਫੈਂਸ ਵਾਸਤੇ ਕਿਸੇ ਨੂੰ ਕੋਈ ਵੈਪਨ ਦੀ ਜ਼ਰੂਰਤ ਆ ਤੋ ਵੀ ਮੈਂ ਐਸਐਸਪੀ ਸਾਹਿਬ ਨੂੰ ਕਹਿਤਾ ਉਹਦੀ ਜਿਸ ਤਰ੍ਹਾਂ ਦੀ ਸਿਚੁਏਸ਼ਨ ਆ ਉਹਦੇ ਹਿਸਾਬ ਦੇ ਨਾਲ ਸੈਲਫ ਡਿਫੈਂਸ ਵਾਸਤੇ ਅਸੀਂ ਉਹਨਾਂ ਨੂੰ ਲਾਇਸੈਂਸ ਵੀ ਜੜੇ ਆ ਉਹ ਜਾਰੀ ਕਰ ਦਿੰਦੇ ਆ ਹਾਂਜੀ ਦੇਖੋ ਜਰੂਰ ਤਵਾਂ ਕਿ ਮੈਂ ਗੱਲ ਕੀਤੀ ਸੀ ਕਿ ਮੁੰਡੇ ਨਾਲ ਗੁਰਨਾਨਕ ਦੇਵ ਹਸਪੀਟਲ ਐਡਮਿਟ ਆ ਮੈਂ ਡਾਕਟਰਸ ਦੇ ਨਾਲ ਗੱਲ ਕੀਤੀ ਉਹਨਾਂ ਦੇ ਪਰਿਵਾਰ ਨਾਲ ਗੱਲ ਕੀਤੀ ਸਾਰਾ ਇਲਾਜ ਜਿਹੜਾ ਹੈ ਉਹ ਤੇ ਫਿਲਹਾਲ ਮੈਂ ਕਹਿ ਦਤਾ ਕਿ ਇੱਕ ਸਿੰਗਲ ਪੈਨੀ ਵੀ ਜਿਹੜਾ ਉਹਨਾਂ ਦਾ ਲਾਸ ਦੇ ਉੱਤੇ ਖਰਚ ਨਹੀਂ ਆਊਗਾ ਸੋ ਮੈਂ ਇੱਕ ਲੜਕੀ ਤੇ ਵੀ ਗੋਲੀ ਲੱਗੀ ਸੀਗੀ ਉੱਥੇ ਵੀ ਮੈਂ ਗਿਆ ਸੀਗਾ ਉਹ ਵੀ ਉਦੋਂ ਕਹਿ ਕੇ ਆਇਆ ਸੀਗਾ ਸੋ ਮਾਲੀ ਸਾਹਿਬ ਤਾਂ ਵੀ ਜਿਸ ਤਰ੍ਹਾਂ ਦਾ ਪਰਿਵਾਰ ਦੀ ਕੋਈ ਜ਼ਰੂਰਤ ਹੋਈ ਉਹ ਵੀ ਕਰ ਦਿਆ ਵਿੱਚ ਸ਼ਹਿਰ ਦੇ ਵਿੱਚ ਕਿਤੇ ਵੀ ਕੋਈ ਮੁਾਕਾ ਨਹੀਂ ਲੱਗਦਾ ਦੇਖੋ ਜੀ ਦੇਖੋ ਜਿਹੜੇ ਨਾਕੇ ਲੱਗਣੇ ਨੇ ਉਹ ਤੇ ਲੱਗਣ ਗਏ ਆ ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕੋਈ ਵੀ ਮੂੰਹ ਬਨ ਕੇ ਮੋਟਰਸਾਈਕਲ ਨਹੀਂ ਚਲਾਊਗਾ ਕੋਈ ਵੀ ਅਸੀਂ ਬਿਨਾ ਨੰਬਰ ਪਲੇਟ ਤੇ ਮੋਟਰਸਾਈਕਲ ਜਿਹੜਾ ਆ ਉਹ ਨਹੀਂ ਚੱਲਣ ਦੇਵਾਂ ਕਿ ਇਸ ਤੋਂ ਇਲਾਵਾ ਅਸੀਂ ਕੁਝ ਸਿਵਲ ਕੱਪੜਿਆਂ ਦੇ ਵਿੱਚ ਵੀ ਮੁਲਾਜ਼ਮ ਜਿਹੜੇ ਆ ਉਹ ਵੱਖ-ਵੱਖ ਚੌਕਾਂ ਦੇ ਵਿੱਚ ਤਨਹਾਥ ਕਰ ਰਹੇ ਆ ਤਾਂ ਕਿ ਅਚਾਨਕ ਜੇ ਕੋਈ ਅਨਸੁਖਾਂ ਵੀ ਘਟਨਾ ਵਾਪਰਦੀ ਆ ਤੇ ਉਸੇ ਵੇਲੇ ਉਹ ਜਿਹੜਾ ਆ ਉਹ ਹਮਲਾਵਰ ਜਿਹੜੇ ਨੇ ਉਹਨਾਂ ਨੂੰ ਪਾੜ ਸਕੀਏ ਉਨਾਰੀ ਵੈਰੀਫਿਕੇਸ਼ਨ ਬਾਰੇ ਕੀ ਹਾਂ ਦੇਖੋ ਇਹ ਵੀ ਅਸੀਂ ਕਿਹਾ ਹੈ ਕਿ ਇੱਕ ਪਰਫਾਰਮਾ ਦੇ ਰਹੇ ਹਾਂ ਕਿ ਜਿੰਨੇ ਵੀ ਕਿਸੇ ਨੇ ਘਰੇ ਕੋਈ ਆਪਣਾ ਪ੍ਰਵਾਸੀ ਜਾਂ ਕੋਈ ਕਿਰਾਏਦਾਰ ਰੱਖਿਆ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਦੇ ਉਹਦਾ ਕੋਈ ਹੋਰ ਪਰਪਸ ਨਹੀਂ ਆਂ ਕਈ ਵਾਰੀ ਆਪਾਂ ਇਸ ਕਰਕੇ ਨਹੀਂ ਇਨਫੋਰਮੇਸ਼ਨ ਦਿੰਦੇ ਕਿ ਪਤਾ ਨਹੀਂ ਕੋਈ ਉਹਦੇ ਵਾਸਤੇ ਟੈਕਸੇਸ਼ਨ ਹੋ ਜਾਏਗੀ ਜਾਂ ਕੋਈ ਹੋਰ ਜਿਹੜੇ ਮਕਾਨ ਮਾਲਕ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਊਗੀ ਸਿਰਫ ਅਸੀਂ ਸਿਕਿਉਰਿਟੀ ਪਰਪਸ ਵਾਸਤੇ ਉਹਨਾਂ ਕੋਲ ਲੈ ਰਹੇ ਹਾਂ ਔਰ ਮੈਂ ਵੱਧ ਚੜ ਕੇ ਲੋਕਾਂ ਨੂੰ ਕਹੂੰਗਾ ਕਿ ਉਹ ਆਪਣੀ ਇਨਫੋਰਮੇਸ਼ਨ ਜ਼ਰੂਰ ਦੇ ਦਨ ਤਾਂ ਕਿ ਅਸੀਂ ਕ੍ਰਾਈਮ ਦੇ ਉੱਤੇ ਨੱਥ ਪਾ ਸਕੀਏ ਨਹੀਂ ਕੋਈ ਬੰਦ ਨਹੀਂ ਹੋਏਗਾ ਸਾਰੇ ਆਪਣੇ ਭੈਣ ਭਰਾ ਨੇ ਔਰ ਇਹਨਾਂ ਨੂੰ ਵਿਸ਼ਵਾਸ ਦੇ ਦਿੱਤਾ ਗਿਆ ਸਾਰੇ ਆਪਣੇ ਕੰਮਾਂ ਤੇ ਫਤਨ ਗਏ